शिवसेना हिंद का और पंजाब की प्रभारी हूँ जी मैं। ऐसा है, जो रथ यात्रा जो हमारी 23 सितंबर से शुरू होके 2 अक्टूबर तक चलेगी, यह रथ यात्रा दिल्ली शहीद स्मारक भगत सिंह से चल के हरियाणा, पंजाब, chandigarh, पठानकोट राही जम्मू कश्मीर होती हुई श्रीनगर के लाल चौक तक जाएगी। और आज हमने जो महामहिम राज्यपाल जी हैं, आज उनको पंजाब में हो रहे हिंदुओं पर हमले को लेके आज उन्हें ज्ञापन सौंपा है और उनको बताया भी पंजाब का माहौल ख़राब है, पंजाब में हिंदुओं को टारगेट किया जा रहा है। जो पंजाब में अगर हिंदू कोई अपनी आवाज़ उठाता है तो गर्म ख्याली लोग उस पर अत्याचार करते हैं, कातलाना हमला करते हैं, उसको मारने का काम कर रहे हैं। जो पिछले काफ़ी समय से आप देख भी रहे होंगे कि पंजाब में कई हिंदू नेताओं को मौत के घाट उतार दिया। अब पर 5 तारीख को संदीप थापर गोरा पर जो हमला हुआ, उस बारे भी राज्यपाल महामहिम को हमने कहा है कि पंजाब में हिंदुओं की सुरक्षा के प्रति आप कोई एक पंजाब सरकार को कहें या पंजाब सरकार को आदेश दें कि पंजाब में हिंदुओं को सुरक्षित किया जाए, ताकि हम अपनी आवाज़ हिंदू उठा सकें। Thank you.
जी, आज आपने मेमोरेंडम दिया है, बताएंगे?
ਅੱਜ ਸ਼ਿਵ ਸੈਨਾ ਹਿੰਦ ਵੱਲੋਂ ਸਾਡਾ ਇੱਕ ਡੈਪੂਟੇਸ਼ਨ ਮੇਰੇ ਸਮੇਤ ਸਾਡੇ ਸੰਗਠਨ ਦੇ ਕੌਮੀ ਸਕੱਤਰ ਦੀਪਾਂਸ਼ੂ ਸੂਦ, ਕੌਮੀ ਬੁਲਾਰੇ ਤੇ ਪੰਜਾਬ ਦੇ ਪ੍ਰਭਾਰੀ ਦੀਪਕ ਸ਼ੰਡਲਿਆ ਜੀ, ਸਿੱਖ ਸੰਗਤ ਵਿੰਗ ਦੇ ਕੌਮੀ ਪ੍ਰਧਾਨ ਸਰਦਾਰ ਹਰਕੀਰਤ ਸਿੰਘ ਖੁਰਾਨਾ, ਉੱਤਰ ਭਾਰਤ ਦੇ ਅਧਿਅਕਸ਼ ਲਖਵੀਰ ਵਰਮਾ ਜੀ, ਨੈਸ਼ਨਲ ਸੈਕਟਰੀ ਇੰਦਰਜੀਤ ਵਰਮਾ ਜੀ, ਰਜਿੰਦਰ ਧਾਰੀਵਾਲ, ਮਨੋਜ ਸ਼ਰਮਾ ਜੀ, ਰੰਜਨ ਸ਼ਾਸਤਰੀ ਜੀ ਤੇ ਉੱਤਰਾਖੰਡ ਪ੍ਰਕੋਸ਼ਟ ਦੇ ਕੀ ਨਾਮ ਪਤਾ ਜੀ ਦਾ? ਵਿਪਿਨ ਨਥਾਨੀ ਜੀ। ਅੱਜ ਸਾਡੇ ਵੱਲੋਂ ਪੰਜਾਬ ਦੇ ਵਿੱਚ ਜਿਹੜੀਆਂ ਜਗ੍ਹਾ ਜਗ੍ਹਾ ਪਿਛਲੇ ਕੁਝ ਸਾਲਾਂ 'ਚ ਟਾਰਗੇਟ ਕਿਲਿੰਗਸ ਕੀਤੀਆਂ ਜਾ ਰਹੀਆਂ ਨੇ, ਹਿੰਦੂਆਂ ਨੂੰ ਚੁਣ ਚੁਣ ਕੇ ਨਿਸ਼ਾਨਾ ਬਣਾਇਆ ਜਾ ਰਿਹਾ, ਚਾਹੇ ਉਹ ਦੁਰਗਾ ਗੁਪਤਾ ਦੀ ਹੱਤਿਆ ਹੋਵੇ, ਚਾਹੇ ਉਹ ਬ੍ਰਿਗੇਡੀਅਰ ਗਗਨੇਜਾ ਦੀ ਹੱਤਿਆ ਹੋਵੇ, ਚਾਹੇ ਸ਼ਿਵ ਸੈਨਾ ਨੇਤਾ ਹਰਵਿੰਦਰ ਸੋਨੀ ਤੇ ਹਮਲਾ ਹੋਵੇ, ਹਨੀ ਮਹਾਜਨ ਤੇ ਹਮਲਾ ਹੋਵੇ, ਆਰਐਸਐਸ ਦੇ ਰਵਿੰਦਰ ਗੁਸਾਈ ਜੀ ਦੀ ਹੱਤਿਆ ਹੋਵੇ, ਨੰਗਲ 'ਚ ਪ੍ਰਭਾਕਰ ਜੀ ਦੀ ਹੱਤਿਆ ਹੋਵੇ ਤੇ ਹੁਣ ਹਾਲ ਹੀ 'ਚ 2-3 ਦਿਨ ਪਹਿਲਾਂ ਸੰਦੀਪ ਗੋਰਾ ਥਾਪਰ ਜੀ ਦੀ ਤੇ ਉੱਪਰ ਹਮਲਾ ਹੋਵੇ, ਹਿੰਦੂਆਂ ਨੂੰ ਚੁਣ ਚੁਣ ਕੇ ਨਿਸ਼ਾਨੇ ਤੇ ਲਾਇਆ ਜਾਂਦਾ। ਔਰ ਹਿੰਦੂਆਂ ਦਾ ਕਸੂਰ ਕੀ ਹੈ? ਜਿਹੜੇ ਲੋਕ ਅਸੀਂ ਸਨਾਤਨ ਦੀ ਗੱਲ ਕਰਦੇ ਹਾਂ, ਆਪਣੇ ਧਰਮ ਦੀ ਗੱਲ ਕਰਦੇ ਹਾਂ, ਤਿਰੰਗੇ ਦੇ ਸਨਮਾਨ ਦੀ ਗੱਲ ਕਰਦੇ ਹਾਂ, ਕੁਛ ਲੋਕ ਮੈਂ ਦੇਖਦਾ ਮੀਡੀਆ ਚੈਨਲਾਂ ਤੇ ਬੜੀਆਂ ਨਸੀਹਤਾਂ ਦੇ ਰਹੇ ਆ, ਕਹਿ ਰਹੇ ਆ ਜੀ ਜੀਭ ਦੇ ਹੱਡੀ ਨਹੀਂ ਹੁੰਦੀ, ਜੀਭ ਦੇ ਜ਼ਬਾਨ ਦੀ ਗੱਲ ਹੈ। ਮੈਂ ਪੁੱਛਣਾ ਚਾਹੁੰਦਾ, ਦੱਸੋ ਮੈਨੂੰ, ਦੁਰਗਾ ਗੁਪਤਾ, ਬ੍ਰਿਗੇਡੀਅਰ ਗਗਨੇਜਾ, ਅਮਿਤ ਸ਼ਰਮਾ ਹਿੰਦੂ ਤਖਤ ਜਿਹੜੇ ਲੁਧਿਆਣਾ 'ਚ ਸ਼ਹੀਦ ਕੀਤੇ ਸੀ, ਉਹਨਾਂ ਦੀ ਕੋਈ ਵੀਡੀਓ ਦਿਖਾਓ। ਨੰਗਲ ਵਾਲੇ ਪ੍ਰਭਾਕਰ ਜੀ ਦੀ ਕੋਈ ਵੀਡੀਓ ਦਿਖਾਓ, ਕਦੇ ਉਹ ਕੁਝ ਬੋਲੇ ਹੋਣ? ਸਿਰਫ ਔਰ ਸਿਰਫ ਉਹ ਆਪਣੇ ਸਨਾਤਨ ਧਰਮ ਦੀ ਗੱਲ ਕਰਦੇ ਸੀ। ਜੇ ਕੋਈ ਗਲਤ ਬੋਲਦਾ, ਮੈਂ ਤਾਂ ਸਾਫ਼ ਕਹਿਣਾ, ਚਾਹੇ ਹਿੰਦੂ ਹੈ ਚਾਹੇ ਸਿੱਖ ਹੈ, ਜਿਹੜਾ ਗਰਮ ਬੋਲਦਾ, ਬਿਨਾਂ ਵਜ੍ਹਾ ਦੇਸ਼ ਨੂੰ ਤੋੜਨ ਦੀ ਗੱਲ ਕਰਦਾ, ਕਿਸੇ ਧਰਮ ਦੇ ਖਿਲਾਫ, ਕਿਸੇ ਜਾਤ ਦੇ ਖਿਲਾਫ ਬੋਲਦਾ, ਉਹਨੂੰ ਮੁਕੱਦਮਾ ਦੇ ਕੇ ਅੰਦਰ ਕੀਤਾ ਜਾਵੇ ਤੇ ਪੁਲਿਸ ਕਰਦੀ ਵੀ ਹੈ। ਪਰ ਆਹ ਨਹੀਂ ਹੈ ਕਿ ਜਿਹੜਾ ਆਪਣੇ ਸਨਾਤਨ ਦੀ ਗੱਲ ਕਰੇ, ਉਹਨੂੰ ਚੁਣ ਚੁਣ ਕੇ ਮਾਰੋ। ਇਸ ਸੰਬੰਧੀ ਅੱਜ ਅਸੀਂ ਮੰਗ ਪੱਤਰ ਦਿੱਤਾ ਹੈ ਮਾਨਯੋਗ ਪ੍ਰਧਾਨ ਮੰਤਰੀ ਸਾਹਿਬ ਦੇ ਨਾਂ ਤੇ, ਰਾਸ਼ਟਰਪਤੀ ਸਾਹਿਬ ਦੇ ਨਾਂ ਤੇ, ਗਵਰਨਰ ਸਾਹਿਬ ਨੂੰ। ਉਹ ਸਾਨੂੰ ਉਮੀਦ ਹੈ ਕਿ ਸਾਡੇ ਗਵਰਨਰ ਮੰਗ ਪੱਤਰ ਤੇ ਕੰਮ ਕਾਰਵਾਈ ਹੋਏਗੀ।
ਸਰ, ਪਿਛਲੇ ਦਿਨ ਦੇਖਿਆ ਜਾ ਰਿਹਾ ਹੈ ਹਿੰਦੂਆਂ ਤੇ ਜਿਸ ਤਰ੍ਹਾਂ ਅਟੈਕ ਕੀਤਾ ਜਾ ਰਿਹਾ ਹੈ, ਚਾਹੇ ਉਹ ਪੰਜਾਬ ਹੋਵੇ ਚਾਹੇ ਦੂਸਰੇ ਸੂਬੇ ਹੋਵੇ, ਇਹਦੇ ਉੱਤੇ ਤੁਸੀਂ ਕੀ ਕਰੋਗੇ, ਆਖਿਰ ਤੁਸੀਂ ਕੀ ਕਹਿਣਾ?
ਅਸੀਂ ਇੱਕ ਯਾਤਰਾ ਕਰ ਰਹੇ ਹਾਂ ਜੀ। ਵੈਸੇ ਤਾਂ ਉਸ ਯਾਤਰਾ ਦਾ ਨਾਮ ਅਸੀਂ ਆਭਾਰ ਯਾਤਰਾ ਰੱਖਿਆ ਸੀ, ਜਿਹੜੀ ਦਿੱਲੀ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀ ਸਮਾਰਕ ਤੋਂ ਚੱਲੇਗੀ ਤੇ ਕਸ਼ਮੀਰ ਦੇ ਲਾਲ ਚੌਂਕ ਤੇ ਖਤਮ ਹੋਏਗੀ। ਉਸ ਯਾਤਰਾ ਦੇ ਵਿੱਚ ਨਾਲ ਨਾਲ ਅਸੀਂ ਜਗ੍ਹਾ ਜਗ੍ਹਾ ਇਹ ਫੈਸਲਾ ਕੀਤਾ ਹੈ, ਆਤੰਕਵਾਦ, ਗੈਂਗਸਟਰਵਾਦ ਦੇ ਪੁਤਲੇ ਵੀ ਫੂਕਾਂਗੇ, ਕਿਉਂਕਿ ਪੰਜਾਬੀ, ਪੰਜਾਬ ਸਭ ਨੂੰ ਪਤਾ ਹੈ ਕਿ ਸਾਡੇ ਸਿੱਖ ਭਰਾ ਦਲੇਰ ਨੇ, ਬਾਰਡਰਾਂ ਤੇ ਆਰਮੀ 'ਚ ਪੰਜਾਬੀ ਨੇ। ਪੰਜਾਬ ਭਾਰਤ ਦੇ ਸਿਰ ਦਾ ਤਾਜ ਹੈ ਔਰ ਇਸ ਤਾਜ ਦਾ ਸਾਡੇ ਦੇਸ਼ ਦਾ ਸਭ ਤੋਂ ਵੱਡਾ ਦੁਸ਼ਮਣ ਹੈ ਪਾਕਿਸਤਾਨ, ਚਾਹੇ ਉਹ ਡਰੱਗਸ ਦੇ ਰਸਤੇ ਰਾਹੀਂ, ਚਾਹੇ ਉਹ ਗੈਂਗਸਟਰਾਂ ਨੂੰ ਹਥਿਆਰ ਦੇ ਕੇ ਸਾਡੇ ਪੰਜਾਬ ਨੂੰ ਖੋਖਲਾ ਕਰਨਾ ਚਾਹੁੰਦਾ। ਅਸੀਂ ਜਗ੍ਹਾ ਜਗ੍ਹਾ ਪਾਕਿਸਤਾਨ ਔਰ ਅੱਤਵਾਦੀ ਪੁਤਲੇ ਵੀ ਫੂਕਦੇ ਜਾਵਾਂਗੇ। ਔਰ ਸਾਡੇ ਜਿਹੜੇ ਯਾਤਰਾ ਹੋਏਗੀ, ਉਹ ਇੱਕ ਸੰਤ ਸਮਾਜ ਵੀ ਹੋਏਗਾ, ਸਾਰੇ ਧਾਰਮਿਕ ਸੰਗਠਨ ਹੋਣਗੇ, ਜਿਹੜੇ ਲੋਕ ਦੇਸ਼ ਦੀ ਏਕਤਾ ਔਰ ਅਖੰਡਤਾ ਨੂੰ ਪਸੰਦ ਕਰਦੇ ਆ, ਇਹਨੂੰ ਬਣਾਏ ਰੱਖਣ 'ਚ ਵਿਸ਼ਵਾਸ ਰੱਖਦੇ ਆ, ਉਹ ਸਾਡੇ ਨਾਲ ਹੋਣਗੇ। ਬਾਕੀ ਦੀਪਕ ਜੀ, ਤੁਸੀਂ
ਕਦੋਂ ਦੀ ਇਹ ਯਾਤਰਾ ਸ਼ੁਰੂ ਹੋ?
23, 23 ਮੈਂ।